ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Brar Kiran Punjabi Cooking ਦੇ ਵਿੱਚ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਬਹੁਤ ਹੀ ਸਵਾਦ ਹਰੀ ਮਿਰਚ ਦਾ ਅਚਾਰ। ਇਹ ਅਚਾਰ ਨੂੰ ਤੁਸੀਂ ਇੱਕ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਬਸ ਥੋੜਾ ਜਿਹਾ ਅਚਾਰ ਬਣਾਓ ਤੇ ਤਾਜ਼ਾ ਤਾਜ਼ਾ ਫਰੈਸ਼ ਅਚਾਰ ਬਣਾ ਕੇ ਖਾਓ ਤੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਲੱਗਦਾ ਹੈ ਜੀ। ਤੇ ਇਹਦੇ ਮੁਕਾਬਲੇ ਜਿਹੜੀ ਦਾਲ ਸਬਜ਼ੀ ਹੈ ਨਾ, ਉਹ ਵੀ ਤੁਹਾਨੂੰ ਸਵਾਦ ਨਹੀਂ ਲੱਗੇਗੀ। ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੇ ਅਚਾਰ ਬਣਾਉਣ ਲਈ ਜੀ ਇੱਥੇ ਦੋ ਸੌ ਗ੍ਰਾਮ ਲਈਆਂ ਨੇ ਮੈਂ ਮੋਟੇ ਵਾਲੀਆਂ ਹਰੀਆਂ ਮਿਰਚਾਂ। ਇਹ ਮਿਰਚਾਂ ਜਿਹੜੀਆਂ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਸੁਕਾ ਲਿਆ ਸੀ ਤੇ ਫਿਰ ਆਪਾਂ ਇਹਨਾਂ ਦੀਆਂ ਡੰਡੀਆਂ ਉਤਾਰ ਲੈਣੀਆਂ। ਡੰਡੀਆਂ ਆਪਾਂ ਜ਼ਰੂਰ ਉਤਾਰਨੀਆਂ ਹੈ ਜੀ, ਜਿਹੜਾ ਡੰਡੀਆਂ ਨਾ, ਡੰਡੀਆਂ ਦੇ ਨਾਲ ਅਚਾਰ ਜਲਦੀ ਖਰਾਬ ਹੋ ਜਾਂਦਾ ਹੈ ਤੇ ਇਸ ਲਈ ਮੈਂ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਉਤਾਰ ਕੇ ਇਹਨਾਂ ਨੂੰ ਤਿਆਰ ਕਰ ਲਿਆ ਹੈ ਤੇ ਫਿਰ ਆਪਾਂ ਇਹਨਾਂ ਨੂੰ ਕੱਟ ਲੈਣਾ ਹੈ। ਮਿਰਚਾਂ ਨੂੰ ਮੈਂ ਇਸ ਤਰ੍ਹਾਂ ਗੋਲ ਕੱਟ ਰਹੀ ਹਾਂ ਜੀ ਤੇ ਇੱਕ ਮਿਰਚ ਦੇ ਮੈਂ ਤਿੰਨ ਤੋਂ ਚਾਰ ਪੀਸ ਕਰ ਰਹੀ ਹਾਂ। ਤੇ ਫਿਰ ਤੁਸੀਂ ਇਸ ਤਰ੍ਹਾਂ ਮਿਰਚ ਦੇ ਵਿੱਚ ਕੱਟ ਲਗਾ ਕੇ ਵੀ ਨਾ ਇਹਨੂੰ ਕੱਟ ਸਕਦੇ ਹੋ, ਜੇ ਬਿਨਾਂ ਕੱਟ ਦੇ ਵੀ ਤੁਸੀਂ ਇਹਨੂੰ ਕੱਟ ਕੇ ਤਿਆਰ ਕਰ ਸਕਦੇ ਹੋ। ਔਰ ਜਿਹੜਾ ਇਸ ਤਰ੍ਹਾਂ ਅਚਾਰ ਆ ਨਾ, ਬਹੁਤ ਹੀ ਸਵਾਦ ਲੱਗਦਾ ਹੈ ਖਾਣ ਦੇ ਵਿੱਚ ਤੇ ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਤੇ ਤੁਹਾਨੂੰ ਜਿਹੜੀ ਦਾਲ ਸਬਜ਼ੀ ਹੈ ਨਾ, ਬਿਲਕੁਲ ਵੀ ਬਣਾਉਣ ਦੀ ਜ਼ਰੂਰਤ ਨਹੀਂ ਪਵੇਗੀ। ਬਹੁਤ ਹੀ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਹੈ। ਨਾਲ ਹੀ ਹਰੀਆਂ ਮਿਰਚਾਂ ਕੱਟਣ ਤੋਂ ਬਾਅਦ ਮੈਂ ਲਿਆ ਜੀ ਸੌ ਗ੍ਰਾਮ ਅਦਰਕ। ਅਦਰਕ ਨੂੰ ਵੀ ਇਸ ਤਰ੍ਹਾਂ ਦੇ ਮੈਂ ਪਤਲੇ ਤੇ ਮੀਡੀਅਮ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰ ਲਿਆ ਹੈ। ਤੇ ਦੂਸਰੀ ਸਾਈਡ ਆਪਾਂ ਪਹਿਲਾਂ ਮਸਾਲੇ ਭੁੰਨ ਲਵਾਂਗੇ। ਇੱਥੇ ਮੈਂ ਲਈ ਹੈ ਜੀ ਥੋੜੀ ਜਿਹੀ, ਯਾਨੀ ਕਿ ਅੱਧਾ ਚਮਚ ਲਿਆ ਸੌਂਫ, ਅੱਧਾ ਚਮਚ ਜੀਰਾ, ਅੱਧਾ ਚਮਚ ਇੱਥੇ ਮੈਂ ਲਿਆ ਜੀ ਸਾਬੂਤ ਧਨੀਆ ਤੇ ਨਾਲ ਪੰਜ ਤੋਂ ਕੁ ਕਾਲੀਆਂ ਮਿਰਚਾਂ ਲਈਆਂ ਨੇ। ਤੇ ਉਸ ਤੋਂ ਬਾਅਦ ਥੋੜੀ ਜਿਹੀ ਮੈਂ ਲਈ ਹੈ ਜੀ ਮੇਥੀ ਦਾਣਾ, ਯਾਨੀ ਕਿ ਮੇਥੇ, ਤੇ ਥੋੜੀ ਜਿਹੀ ਕਾਲੀ ਸਰੋਂ ਯਾਨੀ ਕਿ ਰਾਈ। ਸਾਰੇ ਮਸਾਲਿਆਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲੈਣਾ ਜੀ, ਭੁੰਨ ਲੈਣਾ। ਇਹਦੇ ਨਾਲ ਇਹਦੇ ਵਿਚਕਾਰ ਜੋ ਨਮੀ ਆ, ਜੋ ਮੋਇਸਚਰ ਆ, ਉਹ ਖਤਮ ਹੋ ਜਾਵੇਗਾ ਤੇ ਇਹਨਾਂ ਨੂੰ ਪੀਸਣ ਦੇ ਵਿੱਚ ਵੀ ਆਸਾਨੀ ਹੋ ਜਾਵੇਗੀ। ਤੇ ਨਾਲ ਹੀ ਜਿਹੜਾ ਆਪਣਾ ਇਸ ਤਰ੍ਹਾਂ ਨਾ ਮਸਾਲਿਆਂ ਨੂੰ ਭੁੰਨਣ ਦੇ ਨਾਲ ਜਿਹੜਾ ਅਚਾਰ ਆ ਛੇਤੀ ਖਰਾਬ ਨਹੀਂ ਹੁੰਦਾ। ਮਸਾਲਿਆਂ ਨੂੰ ਇੱਕ ਤੋਂ ਡੇਢ ਮਿੰਟ ਭੁੰਨਣ ਤੋਂ ਬਾਅਦ ਦੇਖੋ ਇਹਦਾ ਹਲਕਾ ਜਿਹਾ ਕਲਰ ਆ ਜਿਹੜੇ ਖੜੇ ਮਸਾਲਿਆਂ ਦਾ, ਉਹ ਚੇਂਜ ਹੋ ਗਿਆ ਹੈ। ਤੇ ਬਸ ਆਪਾਂ ਇਸੇ ਤਰ੍ਹਾਂ ਭੁੰਨ ਕੇ ਤਿਆਰ ਕਰ ਲੈਣਾ ਹੈ ਤੇ ਫਿਰ ਸਾਈਡ ਤੇ ਪਲੇਟ 'ਚ ਕੱਢ ਕੇ ਇਹਨੂੰ ਠੰਡਾ ਕਰ ਲੈਣਾ ਹੈ। ਤੇ ਦੂਸਰੀ ਸਾਈਡ ਮੈਂ ਥੋੜਾ ਜਿਹਾ ਤੇਲ, ਜਿੰਨਾ ਕਿ ਆਪਾਂ ਨੂੰ ਅਚਾਰ ਦੇ ਲਈ ਚਾਹੀਦਾ ਹੈ ਜੀ, ਓਨਾ ਕੁ ਤੇਲ ਮੈਂ ਗਰਮ ਕਰ ਲਿਆ ਹੈ। ਜਿਵੇਂ ਧੂਏਂਦਾਰ ਗਰਮ ਹੋ ਗਿਆ ਨਾ, ਤੇ ਮੈਂ ਉਹਨੂੰ ਠੰਡਾ ਹੋਣ ਲਈ ਰੱਖ ਦਿੱਤਾ। ਤੇ ਫਿਰ ਆਪਾਂ ਉਨੀ ਦੇਰ ਜਿਹੜੇ ਆਪਣੇ ਮਸਾਲੇ ਸੀ, ਖੜੇ ਮਸਾਲੇ, ਉਹਨਾਂ ਨੂੰ ਆਪਾਂ ਦਰਦਰਾ ਗ੍ਰਾਈਂਡ ਕਰ ਲੈਣਾ ਹੈ। ਜ਼ਿਆਦਾ ਆਪਾਂ ਬਿਲਕੁਲ ਵੀ ਨਹੀਂ ਕਰਨਾ ਵਾ ਮਹੀਨ, ਬਿਲਕੁਲ ਆਪਾਂ ਦਰਦਰਾ ਹੀ ਇਹਨਾਂ ਨੂੰ ਗ੍ਰਾਈਂਡ ਕਰਨਾ। ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਆਉਂਦਾ ਹੈ। ਮਸਾਲੇ ਮੈਂ ਕੁੱਟ ਕੇ ਤਿਆਰ ਕਰ ਲਿਆ। ਦੂਸਰੀ ਸਾਈਡ ਆ ਜਿਹੜਾ ਨਾ ਤੇਲ ਆਪਣਾ, ਉਹਦਾ ਟੈਂਪਰੇਚਰ ਜਿਹੜਾ ਮਤਲਬ ਆ ਘੱਟ ਗਿਆ ਏ, ਜਿਹੜੇ ਉਹਦੇ ਵਿੱਚ ਸੇਕ ਸੀ ਨਾ, ਆਪਾਂ ਘਟਾ ਲੈਣਾ ਹੈ ਕਿ ਇਹਨੂੰ ਹਲਕਾ ਜਿਹਾ ਠੰਡਾ ਕਰ ਲੈਣਾ ਹੈ ਤੇਲ ਨੂੰ। ਤੇ ਫਿਰ ਇਹਦੇ ਵਿੱਚ ਆਪਾਂ ਪਾ ਦੇਣੀਆਂ ਹਰੀਆਂ ਮਿਰਚਾਂ ਤੇ ਅਦਰਕ। ਅਦਰਕ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰ ਲੈਣਾ ਤਾਂ ਕਿ ਜਿਹੜਾ ਤੇਲ ਹੈ ਨਾ ਚੰਗੀ ਤਰ੍ਹਾਂ ਸਾਰੀਆਂ ਮਿਰਚਾਂ ਦੇ ਉੱਪਰ ਲੱਗ ਜਾਵੇ, ਨਾਲ ਹੀ ਅਦਰਕ ਦੇ ਉੱਪਰ ਵੀ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਗਰੀਸ ਕਰ ਲੈਣਾ ਹੈ।
ਫਿਰ ਆਪਾਂ ਇਹਦੇ ਵਿੱਚ ਪਾਣੇ ਆ ਜੀ ਕੁਛ ਮਸਾਲੇ। ਥੋੜ੍ਹੀ ਜਿਹੀ ਇੱਥੇ ਮੈਂ ਪਾਈ ਹੈ ਜੀ ਪੀਲੀ ਸਰੋਂ, ਯਾਨੀ ਕਿ ਪੀਲੀ ਰਾਈ, ਨਾਲ ਹੀ ਥੋੜ੍ਹੀ ਜਿਹੀ ਕਲੌਂਜੀ ਤੇ ਚਮਚ ਦਾ ਚੌਥਾ ਹਿੱਸਾ ਲਈ ਹੈ ਜੀ ਮੈਂ ਦੇਗੀ ਮਿਰਚ, ਇਹਦੇ ਨਾਲ ਜਿਹੜਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ, ਤੇ ਥੋੜ੍ਹੀ ਜਿਹੀ ਬਿਲਕੁਲ ਹਿੰਗ, ਹਿੰਗ ਦੇ ਨਾਲ ਵੀ ਜਿਹੜਾ ਟੇਸਟ ਤੇ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ, ਤੇ ਥੋੜ੍ਹੀ ਜਿਹੀ ਹਲਦੀ ਤੇ ਸਵਾਦ ਅਨੁਸਾਰ ਨਮਕ ਲੈਣਾ ਹੈ ਜੀ। ਨਮਕ ਦੀ ਥੋੜ੍ਹੀ ਜ਼ਿਆਦਾ ਆਪਾਂ ਵਰਤੋਂ ਕਰਾਂਗੇ ਕਿਉਂਕਿ ਨਮਕ ਜ਼ਿਆਦਾ ਪਾਉਣ ਦੇ ਨਾਲ ਨਾ ਅਚਾਰ ਛੇਤੀ ਖਰਾਬ ਨਹੀਂ ਹੁੰਦਾ। ਤੇ ਫਿਰ ਜੋ ਆਪਾਂ ਮਸਾਲੇ ਦਰਦਰੇ ਗ੍ਰਾਈਂਡ ਕੀਤੇ ਸੀ ਉਹ ਪਾ ਦੇਣੇ ਆ। ਸਾਰੀਆਂ ਚੀਜ਼ਾਂ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ ਕਿ ਜਿਹੜੇ ਸਾਰੇ ਮਸਾਲੇ ਆ ਚੰਗੀ ਤਰ੍ਹਾਂ ਆਪਣੀਆਂ ਮਿਰਚਾਂ ਤੇ ਅਦਰਕ ਦੇ ਉੱਪਰ ਲੱਗ ਜਾਣ। ਮਿਕਸ ਕਰਨ ਤੋਂ ਬਾਅਦ ਜੀ ਆਪਣਾ ਜਿਹੜਾ ਅਚਾਰ ਬਣ ਕੇ ਤਿਆਰ ਹੈਗਾ ਹੈ। ਨਾ ਹੀ ਇਹਦੇ ਵਿੱਚ ਆਪਾਂ ਜ਼ਿਆਦਾ ਤੇਲ ਦੀ ਵਰਤੋਂ ਕੀਤੀ ਹੈ, ਨਾ ਹੀ ਜ਼ਿਆਦਾ ਮਸਾਲਿਆਂ ਦੀ, ਬਿਲਕੁਲ ਨਾਰਮਲ ਮਸਾਲਿਆਂ ਦੇ ਵਿੱਚ ਜਿਹੜਾ ਅਚਾਰ ਆਪਾਂ ਬਹੁਤ ਹੀ ਟੇਸਟੀ ਅਚਾਰ ਬਣਾ ਕੇ ਤਿਆਰ ਕਰ ਲਿਆ ਹੈ। ਤੁਸੀਂ ਵੀ ਜ਼ਰੂਰ ਇੱਕ ਵਾਰੀ ਇਸ ਤਰ੍ਹਾਂ ਦੇ ਨਾਲ ਥੋੜ੍ਹਾ ਜਿਹਾ ਅਚਾਰ ਪਾਓ ਤੇ ਤਾਜ਼ਾ ਤਾਜ਼ਾ ਫਰੈਸ਼ ਅਚਾਰ ਪੰਦਰਾਂ ਤੋਂ ਵੀਹ ਦਿਨ ਲਈ ਖਾਓ ਤੇ ਫਿਰ ਨਵਾਂ ਅਚਾਰ ਬਣਾ ਕੇ ਖਾਓ। ਬਹੁਤ ਹੀ ਸਵਾਦ ਲੱਗਦਾ ਹੈ ਤੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਲੱਗਦਾ ਹੈ। ਕਈ ਵਾਰ ਕੋਈ ਦਾਲ ਸਬਜ਼ੀ ਨਹੀਂ ਹੁੰਦੀ, ਫਟਾਫਟ ਆਪਾਂ ਅਚਾਰ ਦੇ ਨਾਲ ਰੋਟੀ ਪਰਾਠਾ ਖਾ ਸਕਦੇ ਹਾਂ। ਖਾਣ ਦੇ ਵਿੱਚ ਕਦੇ ਕਦੇ ਬਹੁਤ ਹੀ ਸਵਾਦ ਲੱਗਦਾ। ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ। ਤੁਹਾਨੂੰ ਮੇਰੀ ਇਹ ਹਰੀ ਮਿਰਚ ਤੇ ਅਚਾਰ ਦੀ ਰੈਸਪੀ ਵਧੀਆ ਲੱਗੀ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਤੇ ਇਹਨੂੰ ਸਟੋਰ ਕਰਕੇ ਰੱਖੋ ਜੀ। ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ। Thank you so.